ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਤਿਉਹਾਰਾਂ ਦਾ ਸੀਜ਼ਨ ਹੁਣ ਸ਼ੁਰੂ ਹੋ ਚੁੱਕਿਆ ਹੈ, ਤਾਂ ਹਰ ਇੱਕ ਅ, ਵਿਅਕਤੀ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਤਿਉਹਾਰੀ ਸੀਜ਼ਨ ਦੌਰਾਨ ਕੁਝ ਨਾ ਕੁਝ ਖਰੀਦਦਾਰੀ ਕਰਕੇ ਆਪਣੇ ਘਰ ਦੇ ਵਿੱਚ ਕੋਈ ਨਵਾਂ ਸਮਾਨ ਜੋੜੇ। ਤਾਂ ਇਸੇ ਮੰਤਵ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਇੱਕ ਵਾਰ ਮੁੜ ਤੋਂ hoshiarpurnews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਸਥਿਤ ਫਰਨੀਚਰ ਵਰਲਡ ਦੇ ਸ਼ੋਰੂਮ ਵਿਖੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇਹਨਾਂ ਦੀਆਂ ਅਨੇਕਾਂ ਵੀਡੀਓਜ਼ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ, ਪਰੰਤੂ ਇਸ ਬਾਰੇ ਕੀ ਕੁਝ ਖਾਸ ਲੈ ਕੇ ਆਏ ਨੇ, ਕਿਉਂਕਿ ਜਿਹੜੇ ਫਰਨੀਚਰ ਵਰਲਡ ਸ਼ੋਰੂਮ ਦੇ ਓਨਰ ਨੇ ਕਰਨ ਕਪੂਰ, ਉਹਨਾਂ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਪੰਜਾਹ ਡਿਜ਼ਾਈਨਾਂ ਦੇ ਪੰਜਾਹ ਤੋਂ ਵੱਧ ਡਿਜ਼ਾਈਨਾਂ ਦੇ ਵਿੱਚ ਉਹਨਾਂ ਦੇ ਕੋਲ bed ਅਵੇਲੇਬਲ ਨੇ, ਤਾਂ ਇਸੇ ਤਰ੍ਹਾਂ ਪੰਜਾਹ ਤੋਂ ਵੱਧ ਡਿਜ਼ਾਈਨਾਂ ਦੇ ਵਿੱਚ ਉਹਨਾਂ ਦੇ ਕੋਲ sofa ਸੈੱਟ ਜਿਹੜੇ ਅਵੇਲੇਬਲ ਨੇ। ਕਰਨ ਕਪੂਰ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਅਹ ਕਰਨ ਜੀ, ਹੁਣ ਤਿਉਹਾਰੀ ਸੀਜ਼ਨ ਹੈ ਜਿਹੜਾ ਤਕਰੀਬਨ ਉਹ ਸ਼ੁਰੂ ਹੋ ਚੁੱਕਿਆ ਹੈ, ਨਵਰਾਤਰੇ ਦੋ ਚਾਰ ਦਿਨ ਤੱਕ ਸ਼ੁਰੂ ਹੋ ਜਾਣੇ ਨੇ, ਤਾਂ ਲੋਕ ਹੈ ਜਿਹੜੇ ਉਹ ਫਿਰ ਸ਼ੋਪਿੰਗ ਵੱਲ ਨੂੰ ਵੱਧਦੇ ਨੇ।
ਜੀ। ਜੀ।
ਫਰਨੀਚਰ ਦੀ ਗੱਲ ਕਰ ਲਈਏ ਤਾਂ ਹੁਣ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਤੁਹਾਡਾ ਸ਼ੋਰੂਮ ਹੈ, ਇੱਕ brand ਵਜੋਂ ਲੋਕ ਉਸ ਨੂੰ ਵੇਖਦੇ ਨੇ, ਕਿਉਂਕਿ ਇਹ ਜਿਹੜਾ ਫਰਨੀਚਰ ਤੁਹਾਡੇ ਵੱਲ ਖੁਦ ਤਿਆਰ ਕੀਤਾ ਜਾਂਦਾ ਹੈ ਆਪਣੇ ਹੱਥੀਂ, ਤਾਂ ਇਸ ਵਾਰ ਕੀ ਕੁਝ ਨਵਾਂ ਲੈ ਕੇ ਆਏ ਹੋ ਜੀ?
ਮੈਂ ਸਾਰੇ ਦਰਸ਼ਕਾਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ, ਜੈ ਸ਼੍ਰੀ ਰਾਮ। ਹਰ ਸਾਲ ਨਵਰਾਤਰਿਆਂ ਤੋਂ ਪਹਿਲਾਂ ਆਪਾਂ ਤਿਆਰੀ ਕਰਦੇ ਹਾਂ, ਇਸ ਸਾਲ ਵੀ ਤਿਆਰੀ ਕਰ ਚੁੱਕੇ ਹਾਂ। ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਤੇ ਅਲੱਗ-ਅਲੱਗ ਕੁਆਲਿਟੀ, ਬੈੱਡਾਂ ਦੀ ਹੋਵੇ, ਸੋਫਿਆਂ ਦੀ ਹੋਵੇ, ਚਾਹੇ ਗੱਦਿਆਂ ਦੀ ਹੋਵੇ ਜਾਂ ਅਲਮਾਰੀਆਂ ਦੀ ਹੋਵੇ, ਹਰ ਚੀਜ਼ ਰੈਡੀ ਪਈ ਆ, ਬਸ ਕਸਟਮਰਾਂ ਦਾ ਇੰਤਜ਼ਾਰ ਆ। ਸਭ ਤੋਂ ਜ਼ਰੂਰੀ ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿੰਦਾ ਹੁੰਦਾ customers ਨੂੰ ਕਿ ਬਹੁਤ ਸਾਰੀਆਂ ਵੀਡੀਓਜ਼ ਨਵੀਆਂ ਤੋਂ ਨਵੀਆਂ ਆਣੀਆਂ ਆ, ਰੀਲਸ ਦੇ ਵਿੱਚ ਅਸੀਂ ਦੇਖਦੇ ਆ ਕਿ ਇੰਨੇ ਦਾ bed ਲੈ ਜਾਓ, ਇੰਨੇ ਦਾ sofa ਲੈ ਜਾਓ, ਮੈਂ ਨਾਲ ਐਲ ਸੀ ਡੀ ਦੇ ਦੂੰਗਾ, ਮੈਂ ਨਾਲ ਗਿਫਟ ਦੇ ਦੂੰਗਾ। ਭਾਜੀ, ਮੈਂ ਇਹ ਬੇਨਤੀ ਕਰਦਾ ਸਭ ਨੂੰ ਕਿ ਲਵੋ ਜਿੱਥੋਂ ਮਰਜ਼ੀ, ਪਰ ਖਰਾ ਸਮਾਨ ਲਵੋ। ਗਿਫਟਾਂ ਦੇ ਚੱਕਰ ਦੇ ਵਿੱਚ ਬਹੁਤਾ ਨਹੀਂ ਪੈਣਾ ਚਾਹੀਦਾ, ਉਹ ਨੁਕਸਾਨ ਕਸਟਮਰ ਦਾ ਹੀ ਹੁੰਦਾ ਆ, ਮਤਲਬ ਇਸ ਨੁਕਸਾਨ ਤੋਂ ਬਚਿਆ ਜਾਵੇ। ਮੈਂ ਇਹੀ ਸਭ ਨੂੰ ਅਪੀਲ ਕਰਨਾ ਚਾਹੁੰਦਾ ਤੁਹਾਡੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਕਿ ਦੇਖੋ, ਇਹ ਘਰ ਦੀ ਮਹਿੰਗੀ ਚੀਜ਼ ਆ, ਚਾਹੇ sofa ਆ ਪੰਜਾਹ ਸੱਠ ਹਜ਼ਾਰ ਦੀ ਰੇਂਜ ਤੋਂ ਘੱਟ ਨਹੀਂ ਆਉਂਦਾ, ਸਟਾਰਟਿੰਗ ਹੁੰਦਾ ਆ। bed ਆ ਵੀਹ ਪੱਚੀ ਹਜ਼ਾਰ ਤੋਂ ਘੱਟ ਨਹੀਂ ਆਉਂਦਾ। ਪੰਜਾਬ ਤਾਂ ਵੈਸੇ ਇਸ ਟਾਈਮ ਹਾਲਾਤਾਂ ਕੁਝ ਪਿਛਲੇ ਹਾਲਾਤਾਂ ਦੇ ਵਿੱਚ ਆ, ਬਹੁਤ ਨੁਕਸਾਨ ਵੀ ਹੋਇਆ ਤੇ ਬਹੁਤ ਮਿਹਨਤ ਦੇ ਪੈਸੇ ਆ ਸਭ ਦੇ। ਤੇ ਮੈਂ ਇਹੀ ਕਹੂੰਗਾ ਕਿ ਗਿਫਟਾਂ ਦੇ ਚੱਕਰਾਂ 'ਚ ਨਾ ਪਾਓ, ਲਾਲਚ ਵਿੱਚ ਨਾ ਪਾਓ। ਦੀਵਾਲੀ ਤੇ ਬਹੁਤ ਵੀਡੀਓਜ਼ ਇੱਦਾਂ ਦੀਆਂ ਨਵੀਆਂ ਤੋਂ ਨਵੀਆਂ ਆਉਂਦੀਆਂ ਆ, ਗਿਫਟ ਲੈ ਕੇ ਉਹ ਬਾਅਦ 'ਚੋਂ ਕੋਈ ਸੁਣਵਾਈ ਨਹੀਂ ਕਰਦੇ, ਨਾ ਫੋਨ ਚੱਕਦੇ ਆ। ਮੈਂ ਬਾਰ-ਬਾਰ ਇਹੀ ਕਹਿਣਾ ਤੇ ਕਹਿਣਾ ਚਾਹੁੰਦਾ ਆ।
ਤੇ ਹੁਣ ਕਰਨ ਜੀ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਹ ਤੋਂ ਵੱਧ ਤੁਹਾਡੇ ਤੁਹਾਡੇ ਕੋਲ bed ਡਿਜ਼ਾਈਨਸ ਅਵੇਲੇਬਲ ਨੇ, ਸੋਫਿਆਂ ਦੇ ਡਿਜ਼ਾਈਨ ਅਵੇਲੇਬਲ ਨੇ।
ਜੀ।
ਕਿੰਨੇ ਕੁ ਡਿਜ਼ਾਈਨ ਆਪਣੇ ਕੋਲ, ਜੇ ਆਪਾਂ ਲਮਸਮ ਗੱਲ ਕਰ ਲਈਏ, ਕਿ ਅਵੇਲੇਬਲ ਨੇ ਜੀ?
ਨੀਅਰ ਅਬਾਊਟ ਪੰਜਾਹ bed ਰੈਡੀ ਪਏ ਆ ਜੀ, ਡਿਸਪਲੇ ਤੇ ਲੱਗੇ ਹੋਏ ਆ। ਚਾਹੇ ਕਸਟਮਰ ਆ ਕੇ ਗਿਣ ਵੀ ਸਕਦਾ, ਆਪਣੇ ਮਨਪਸੰਦ ਦਾ ਡਿਜ਼ਾਈਨ ਲੈ ਸਕਦਾ ਆ। ਚਾਹੇ ਸੋਫਿਆਂ ਦੀ ਗੱਲ ਕਰੀਏ, ਤੀਹ ਪੈਂਤੀ ਸੈੱਟ ਸੋਫਿਆਂ ਦੇ ਪਏ ਆ।
ਔਰ ਚਾਲੀ ਤੋਂ ਪੰਜਾਹ ਅਲਮਾਰੀਆਂ ਡਿਸਪਲੇ ਆ, ਵੀਹ ਤੋਂ ਪੱਚੀ L C D panel display ਆ। ਮਤਲਬ ਵੈਰਾਈਟੀ ਦੀ ਕੋਈ ਕਮੀ ਨਹੀਂ ਆ ਔਰ ਕੁਆਲਿਟੀ ਦੀ ਕੋਈ ਕਮੀ ਨਹੀਂ ਆ, ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ ਆ।
ਅੱਛਾ, ਜੇਕਰ ਕੋਈ ਅ, ਮਨਪਸੰਦ ਦਾ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ, ਕਿਉਂਕਿ ਤਿਉਹਾਰੀ ਸੀਜ਼ਨ ਦੌਰਾਨ ਤੁਹਾਡਾ ਵੀ ਸ਼ਡਿਊਲ ਜਿਹੜਾ ਬਿਜ਼ੀ ਹੁੰਦਾ ਹੈ, ਅਵੇਲੇਬਿਲਟੀ ਹੈ ਜੀ ਫਿਰ ਤਿਉਹਾਰਾਂ ਦੇ ਸੀਜ਼ਨ 'ਚ ਉਹ?
ਜੀ। ਦੇਖੋ, ਜੇ ਤਾਂ ਕੋਈ ਨਰਾਤਿਆਂ 'ਚ ਬੁਕਿੰਗ ਆਊਗੀ ਤਾਂ ਆਪਾਂ ਦੀਵਾਲੀ ਤੋਂ ਪਹਿਲਾਂ ਉਹਨਾਂ ਨੂੰ sofa ਬਣਾ ਕੇ ਦੇਵਾਂਗੇ, ਕਿਉਂਕਿ ਅਸੀਂ ਬਣਾਉਂਦੇ ਤਸੱਲੀ ਬਖਸ਼। ਇਹ ਨਹੀਂ ਕਿ ਵੀ ਦੋ ਤਿੰਨ ਦਿਨ 'ਚ sofa ਬਣਾਇਆ ਤਾਂ ਤਿਆਰ ਕਰ ਦਿੱਤਾ। ਦੀਵਾਲੀ ਤੋਂ ਪਹਿਲਾਂ ਕ- ਕੋਸ਼ਿਸ਼ ਕਰਾਂਗੇ ਕਿ ਕਸਟਮਰ ਦੇ ਘਰ ਲਾਈਏ, ਤੇ ਜੇ ਕੋਈ ਕਸਟਮਰ ਦੀਵਾਲੀ ਦੇ ਕੋਲ ਆਂਦਾ ਜਾਂ ਦੁਸ਼ਹਿਰੇ ਦੇ ਕੋਲ ਆਂਦਾ ਤਾਂ ਸ਼ਡਿਊਲ ਬਿਜ਼ੀ ਹੁੰਦਾ, ਆਪਾਂ ਲੇਬਰ ਵਧਾਈ ਦੀ ਨਹੀਂ ਆ। ਪੰਜਾਬੀ ਲੇਬਰ ਆ ਮੇਰੇ ਕੋਲ, ਪੁਰਾਣੀ ਲੇਬਰ ਆ, ਉਹੀ ਕੰਮ ਕਰਦੀ ਆ। Slow and steady wins the race.
Offers ਵੀ ਤੁਸੀਂ ਲੈ ਕੇ ਆ ਰਹੇ ਹੋ, ਹੱਲੇ ਤੁਸੀਂ ਉੱਤੇ ਵਿਚਾਰ ਵਟਾਂਦਰਾ ਹੀ ਕਰ ਰਹੇ ਹੋ, ਚਲੋ ਹੱਲੇ ਤੁਸੀਂ ਡਿਸਕਲੋਜ਼ ਨਹੀਂ ਕਰ ਸਕਦੇ ਉਸ ਆਫਰ ਨੂੰ, ਤਾਂ ਲਿਆਂਦੀ ਜਾ ਰਹੀ ਹੈ ਤੁਹਾਡੇ ਵੱਲੋਂ ਵੀ ਆਫਰ ਜੀ?
ਹਾਂ, ਬਿਲਕੁਲ ਬਿਲਕੁਲ, ਦੀਵਾਲੀ ਤੇ ਲਿਆਂਦੀ ਜਾਊਗੀ, ਬਹੁਤ ਅੱਛੀਆਂ ਆਫਰਾਂ ਲੈ ਕੇ ਆਵਾਂਗੇ। ਮੇਨ ਸਾਡੀ ਆਫਰ ਇੱਕੋ ਹੀ ਰਹੂਗੀ, ਚੰਗੀ ਕੁਆਲਿਟੀ, ਚੰਗੀ ਕੁਆਲਿਟੀ ਤੇ ਚੰਗੀ ਕੁਆਲਿਟੀ।
ਮਤਲਬ ਕਿ ਫਰਨੀਚਰ ਦੇ ਨਾਲ, ਲੋਕਾਂ ਦੇ ਪੈਸੇ ਦੇ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਨਹੀਂ ਜੀ।
ਨਾ ਕੋਈ ਖਿਲਵਾੜ ਨਹੀਂ ਹੋਊਗਾ, ਕੋਈ ਧੋਖਾਧੜੀ ਨਹੀਂ ਹੋਊਗਾ। ਤੁਸੀਂ ਵੀ ਕਿੰਨੀਆਂ ਵੀਡੀਓਜ਼ ਕੀਤੀਆਂ ਜਾਂ ਅਸੀਂ ਵੀ ਕੀਤੀਆਂ ਵੀਡੀਓਜ਼, ਕਿਸੇ ਦੇ ਵਿੱਚ ਮੈਂ ਗਿਫਟ ਨਹੀਂ ਲਾਇਆ ਵੀ ਪੰਜ ਸੌ ਦਾ ਗਿਫਟ ਲੈ ਜਾਓ, bed ਦੇ ਨਾਲ ਆਹ ਲੈ ਜਾਓ, ਸੋਫੇ ਨਾਲ ਆਹ ਲੈ ਜਾਓ। ਪਿਛਲੀਆਂ ਭਾਵੇਂ ਵੀਹ ਵੀਡੀਓਜ਼ ਤੁਹਾਡੀਆਂ ਦੇਖ ਲਈਆਂ ਜਾਣ, ਆਪਾਂ ਬਾਰ-ਬਾਰ ਕੁਆਲਿਟੀ ਵੱਲ ਜ਼ੋਰ ਲਾਉਂਦੇ ਹਾਂ ਕਿ ਇਹ ਪੈਸੇ ਮਿਹਨਤ ਦੇ ਆ ਸਭ ਦੇ।
ਅੱਛਾ, ਇੱਕ ਤੁਸੀਂ ਕਹਿੰਦੇ ਨੇ ਕਿ ਵੀਹ ਸਾਲ ਦੀ ਗਾਰੰਟੀ ਆ, ਖੜੇ ਹੋ ਅੱਜ ਵੀ ਉਸ ਗੱਲ ਤੇ?
ਹਾਂਜੀ ਬਿਲਕੁਲ, ਬਿਲਕੁਲ ਖੜੇ ਆ ਜੀ। ਸੋਫੇ ਦੀ ਸਾਡੀ ਵੀਹ ਸਾਲ ਦੀ ਗਾਰੰਟੀ ਆ, bed ਦੀ ਸਾਡੀ ਤਿੰਨ ਸਾਲ ਦੀ ਗਾਰੰਟੀ ਆ, ਲੇਕਿਨ ਗਾਰੰਟੀ ਘੁਣ ਦੀ ਆ। ਸੇਕ ਅੱਜ ਕੱਲ੍ਹ ਨਵੀਂ ਇੰਨੀ ਕੁ ਪੰਜਾਬ ਦੇ ਵਿੱਚ ਹੋਈ ਪਈ ਆ ਕਿ ਸੇਕ ਜ਼ਮੀਨ ਤੋਂ ਨਿਕਲਦੀ ਪਈ ਆ। ਕੱਲ੍ਹ ਨੂੰ ਕਸਟਮਰ ਕਹਿਣ ਕਿ ਸੇਕ ਦੀ ਗਾਰੰਟੀ ਦਿਓ, ਆਪਾਂ ਸੇਕ ਦੀ ਗਾਰੰਟੀ ਨਹੀਂ ਦਿੰਦੇ। ਮੈਂ ਸਾਫ਼ ਕਹਿ ਕੇ ਮਾਲ ਵੇਚਦਾ ਜੀ। ਕ- ਵੇਚਣ ਲੱਗੇ ਗੱਲਾਂ ਕੁਝ ਹੋਰ ਤੇ ਗ- ਜਦੋਂ ਕੋਈ ਸੇਕ ਹੋਣ ਲੱਗ ਜਾਵੇ ਤੇ ਗੱਲਾਂ ਕੁਝ ਹੋਰ। ਆਪਣੀ ਇਦਾਂ ਦੀ ਆਦਤ ਨਾ ਹੈਗੀ ਆ, ਨਾ ਆਪਾਂ ਕਰਾਂਗੇ। ਘੁਣ ਲੱਗ ਜਾਵੇ, ਤਿੰਨ ਸਾਲ ਛੱਡ ਕੇ ਮੈਂ ਪੰਜ ਸਾਲ ਦੀ ਗਾਰੰਟੀ ਦਊਂਗਾ। ਲੱਕੜ ਨੂੰ ਬਿਮਾਰੀ ਹੁੰਦੀ ਘੁਣ ਦੀ, ਜੇ ਉਹ ਲੱਗਣੀ ਹੈ ਤਾਂ ਪਹਿਲੇ ਤਿੰਨ ਮਹੀਨੇ ਜਾਂ ਛੇ ਮਹੀਨੇ ਚ ਲੱਗਣੀ ਆ। ਮੈਂ ਪੰਜ ਸਾਲ ਦੀ ਗਾਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ।
ਅੱਛਾ, ਇਸ ਤਰ੍ਹਾਂ ਤਾਂ ਨਹੀਂ ਹੋਏਗਾ ਜੇਕਰ ਕੋਈ ਆਪਣਾ ਮਨਪਸੰਦ ਦਾ ਜਾਂ ਔਨ ਡਿਮਾਂਡ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦਾ ਹੋਵੇ, ਤਿਉਹਾਰੀ ਸੀਜ਼ਨ ਦੌਰਾਨ ਹਰ ਇੱਕ ਵਿਅਕਤੀ ਦਾ ਕੰਮ ਜਿਹੜਾ ਕਾਫੀ ਜ਼ਿਆਦਾ ਹੁੰਦਾ, ਫਿਰ ਕਾਹਲੀ ਕਾਹਲੀ ਦੇ ਵਿੱਚ ਕੋਈ ਕੁਆਲਿਟੀ ਦੇ ਨਾਲ ਅ, ਸਮਝੌਤਾ ਕੀਤਾ ਜਾਵੇ ਜਾਂ ਹੋਰ ਜਿਵੇਂ ਕੱਪੜੇ ਦੀ ਵਰਤੋਂ ਕੀਤੀ ਜਾਂਦੀ ਹੈ, ਹੋਰ ਸਾਜੋ ਸਮਾਨ ਹੁੰਦਾ ਹੈ ਜੀ?
ਜੀ। ਮੈਂ ਕਿਹਾ ਜੀ, ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਸੋਫੇ ਦੇ ਕੀਤੇ ਸੀ, ਬਹੁਤ ਅੱਛਾ ਰਿਜ਼ਲਟ ਮਿਲਿਆ ਸਾਨੂੰ। ਉਹ ਕਸਟਮਰ ਹੋ ਸਕਦਾ ਕਿ ਇਹ ਵੀਡੀਓ ਦੇਖਣ ਵੀ, ਉਹ ਆਪ ਦੱਸਣਗੇ ਕਿ ਇੱਕ ਮਹੀਨੇ ਦਾ ਟਾਈਮ ਦਿੰਦੇ ਆ ਇਹ। ਅਸੀਂ sofa ਬਣਾਉਂਦੇ ਹਾਂ ਤਾਂ ਘੱਟੋ ਘੱਟ ਪੰਦਰਾਂ ਵੀਹ ਦਿਨ ਤੋਂ ਸ਼ੁਰੂ ਕਰਦੇ ਹਾਂ। ਜੇ ਰਸ਼ ਹੋਵੇ ਤਾਂ ਇੱਕ ਮਹੀਨੇ 'ਚ ਬਣਾ ਕੇ ਦੇਈਦਾ, ਜੇ ਕਾਹਲੀ ਕਾਹਲੀ ਬਣਾਉਣਾ ਹੋਵੇ ਤਾਂ ਚੌਥੇ ਦਿਨ ਵੀ ਦੇ ਸਕਦੇ ਹਾਂ। ਨਹੀਂ, ਕਾਹਲੀ ਨਹੀਂ, ਬਿਲਕੁਲ ਨਹੀਂ ਹੋਊਗੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਕਸਟਮਰ ਨੂੰ ਆਖਿਰ ਦੇ ਵਿੱਚ?
ਮੈਂ ਬਾਰ-ਬਾਰ ਇਹੀ ਅਪੀਲ ਕਰਨਾ ਚਾਹੁੰਦਾ, ਮਿਹਨਤ ਦੇ ਪੈਸੇ ਆ, ਲਾਲਚ ਵਿੱਚ ਨਾ ਫਸਿਓ। ਦੀਵਾਲੀ, ਦੁਸਹਿਰਾ, ਅ, ਨਵਰਾਤਰੇ ਆ ਰਹੇ ਆ, ਹਰ ਇੱਕ ਨੇ ਆਪਣੀਆਂ ਵੀਡੀਓਜ਼ ਪਾਣੀਆਂ ਆ, ਗਿਫਟ ਲਾਣੇ ਆ, ਲਾਲਚ ਨਾ ਫਸਿਓ। ਫਰਨੀਚਰ ਕਿਸੇ ਕੋ ਵੀ ਲਈਓ, ਮੈਂ ਨਹੀਂ ਕਹਿੰਦਾ ਮੇਰੇ ਕੋਲ ਲਵੋ, ਕਿਸੇ ਕੋ ਵੀ ਲਈਓ, ਲੇਕਿਨ ਬਣਦਾ ਦੇਖੋ, ਕੁਆਲਿਟੀ ਦੇਖੋ, ਵਿਸ਼ਵਾਸ ਬਣਾਓ, ਉਸ ਤੋਂ ਬਾਅਦ ਉਹਦੇ ਤੇ ਵਿਸ਼ਵਾਸ ਤੁਸੀਂ ਕਰੋ। ਸਾਰਿਆਂ ਨੂੰ ਇਹੀ ਅਪੀਲ ਆ।
ਜੀ, ਬਹੁਤ ਬਹੁਤ ਧੰਨਵਾਦ ਜੀ।
ਜੈ ਸ਼੍ਰੀ ਰਾਮ।
ਤਾਂ ਇਹ ਸਨ ਫਰਨੀਚਰ ਵਰਲਡ ਹੁਸ਼ਿਆਰਪੁਰ ਦੇ ਓਨਰ ਕਰਨ ਕਪੂਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਇੱਕੋ ਹੀ ਅਪੀਲ ਉਹਨਾਂ ਵੱਲੋਂ ਲੋਕਾਂ ਨੂੰ ਵਾਰ-ਵਾਰ ਕੀਤੀ ਜਾ ਰਹੀ ਹੈ ਕਿ ਕੁਆਲਿਟੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਜਿਹੜਾ ਨਾ ਕੀਤਾ ਜਾਵੇ। ਤਾਂ ਜਲਦ ਉਹਨਾਂ ਵੱਲੋਂ ਇਹ offers ਵੀ ਆ ਜਿਹੜੇ ਉਹ ਆਮ ਲੋਕਾਂ ਦੇ ਲਈ ਲਿਆਂਦੀਆਂ ਜਾ ਰਹੀਆਂ ਨੇ, ਤੇ ਬਹੁਤ ਜਲਦ ਆਪਾਂ ਇੱਕ ਵਾਰ ਮੁੜ ਤੋਂ ਇਹਨਾਂ ਦੀ ਵੀਡੀਓ ਲੈ ਕੇ, ਕੀ offers ਨੇ ਉਹ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।